ਧਾਗਾ ਹੋ ਜਾਂਦੀ ਕਬੀਲਦਾਰੀ ਏ। ਹੋ, ਜੇਕਰ ਗੰਢ ਇਤਫਾਕ ਦੀ ਖੁੱਲ੍ਹ ਜਾਵੇ, ਓ ਲੱਖਾਂ ਯਤਨ ਕਰੀਏ ਮੁੜ ਨਾ ਪਵੇ ਭਾਂਡੇ। ਜਿਹੜਾ ਦੁੱਧ ਦਰਿਆ ਵਿੱਚ ਡੁੱਲ੍ਹ ਜਾਵੇ, ਓ ਬਿਨਾਂ ਮਾਲੀ ਤੋਂ ਬਾਗ ਵੀਰਾਨ ਹੋ ਜਾਏ। ਓ ਇਹ ਬਿਨਾਂ ਪਾਣੀ ਤੋਂ ਖੇਤੀ ਵੀ ਹੁੱਲ ਜਾਵੇ, ਓ ਪਾਰਸ ਮਿਟ ਜਾਂਦੀ ਅੱਖਰ ਗਲਤ ਵਾਂਗੂੰ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਓ ਬੰਦਾ ਬਣਨ ਤੋਂ ਪਹਿਲਾਂ ਬੰਦਾ ਬਹਾਦਰ ਸੀ ਕੌਣ? ਓ ਸੂਬੇ ਸਰਹੰਦ ਦੀ ਸੀ ਲਾਈ ਕੀਹਨੇ ਧੌਣ? ਬੰਦਾ ਬਣਨ ਤੋਂ ਪਹਿਲਾਂ ਬੰਦਾ ਬਹਾਦਰ ਸੀ ਕੌਣ? ਸੂਬੇ ਸਰਹੰਦ ਦੀ ਸੀ ਲਾਈ ਕੀਹਨੇ ਧੌਣ? ਕੀਹਨੇ ਕਿੱਥੇ ਹਾਅ ਦਾ ਸੀ ਨਾਅਰਾ ਮਾਰਿਆ? ਕੀਹਨੇ ਕਿੱਥੇ ਹਾਅ ਦਾ ਸੀ ਨਾਅਰਾ ਮਾਰਿਆ? ਭੁੱਲ ਵੀ ਨਾ ਜਾਇਓ ਤੁਸੀਂ, ਯਾਦ ਰੱਖਿਓ। ਓ ਸਿੱਖੀ ਦਾ ਕੀ ਰਿਸ਼ਤਾ ਏ ਖੂਨੀ ਕੰਧ ਨਾਲ, ਬੱਚਿਆਂ ਨੂੰ ਇੰਨਾ ਕੁ ਜ਼ਰੂਰ ਦੱਸਿਓ। ਓ ਸਿੱਖੀ ਦਾ ਕੀ ਰਿਸ਼ਤਾ ਏ ਖੂਨੀ ਕੰਧ ਨਾਲ, ਬੱਚਿਆਂ ਨੂੰ ਇੰਨਾ ਕੁ ਜ਼ਰੂਰ ਦੱਸਿਓ।